ਠੀਕ ਹੈ ਜੀ, ਮੈਂ ਆ ਰਿਹਾ ਸੀ ਆਪਦੀ ਸਾਈਡ 'ਤੇ ਸਹੀ ਆ ਰਿਹਾ ਸੀ, ਦੋ ਗੱਡੀਆਂ ਭਿੜੀਆਂ ਆਪਸ 'ਚ, ਮੇਰੇ ਵੱਜੀ ਫੇਟ, ਮੇਰੇ ਆਟੋ ਦਾ ਨੁਕਸਾਨ ਹੋਇਆ, ਮੇਰੀ ਕੋਈ ਗੱਲ ਨਹੀਂ ਸੁਣ ਰਿਹਾ। ਉਹ ਆਪਸ 'ਚ ਰਾਜੀਨਾਮਾ ਕਰਨ ਨੂੰ ਫਿਰਦੇ ਆ ਦੋਨੇ ਵੀ ਅਸੀਂ ਕਰ ਲਾਂਗੇ, ਤੇ ਮੇਰੀ ਕੋਈ ਨਹੀਂ ਸੁਣ ਰਿਹਾ ਜੀ।
ਤੁਹਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ ਕਿਸੇ ਨੇ?
ਨਹੀਂ ਜੀ, ਕਿਸੇ ਨੇ ਕੋਈ ਨਹੀਂ ਕਿਹਾ ਸਾਨੂੰ।
ਲਾਈਟ ਮਾਰੀ ਯਾਰ, ਕਿੱਧਰ ਗਿਆ ਉਹ ਲਾਈਟ ਵਾਲਾ?
ਮਾਰ ਦੇ।
ਇੱਧਰ, ਇੱਧਰ ਮੇਰੇ ਨਾਲ ਨਾਲ ਹੀ। ਮੈਂ ਨਾਲ ਹੀ।
ਹਾਂਜੀ ਬਾਈ ਜੀ, ਇਹ ਮੇਰੀ ਗੱਡੀ ਹੈ ਜੀ। ਮੈਂ ਸ਼ਾਮ ਨੂੰ ਆਪਦੀ ਡਿਊਟੀ ਕਰਕੇ ਘਰੇ ਜਾ ਰਿਹਾ ਸੀ।
ਕਿਹੜੇ ਪਾਸੋਂ ਆ ਰਹੇ ਸੀਗੇ?
ਮੈਂ ਭੀਸੀਆਣੇ ਤੋਂ ਮੁਕਤਸਰ ਜਾ ਰਿਹਾ ਸੀਗਾ ਜੀ। ਇਹ ਬੰਦੇ ਮੁਕਤਸਰੋਂ ਆ ਰਹੇ ਸੀ, ਬਹੁਤ ਤੇਜ਼ ਗੱਡੀ ਸੀ ਜੀ ਤੇ ਰੋਂਗ ਸਾਈਡ ਆ ਰਹੇ ਸੀ। ਤੇ ਜਦੋਂ ਮੇਰੇ ਕੋਲੇ ਆਏ, ਮੈਂ ਫਿਰ ਵੀ ਗੱਡੀ ਹੋਰ, ਮੈਂ ਕਿਹਾ ਇਹਨਾਂ ਨੇ ਗੱਡੀ, ਇਹਨਾਂ ਨੇ ਆਪਦੀ ਜਗ੍ਹਾ ਤੇ ਗਏ ਨਹੀਂ, ਜਿਹੜੀ ਆਪਦੀ ਇਹਨਾਂ ਦੀ ਸਾਈਡ ਸੀ ਖੱਬੇ ਹੱਥ, ਸੱਜੇ ਹੱਥ ਹੀ ਕੰਟੀਨਿਊ ਆਉਂਦੇ ਗਏ। ਤੇ ਮੈਂ ਫਿਰ ਗੱਡੀ ਆਪਦੀ ਪਾਸੇ ਕੀਤੀ ਵੀ ਬੰਦਾ ਸੁੱਤਾ ਲੱਗਦਾ ਕੁਛ ਹੈਗਾ, ਪਰ ਇੰਨੀ ਗੱਡੀ ਤੇਜ਼ ਸੀ ਇਹਨਾਂ ਦੀ, ਮੇਰੀ ਗੱਡੀ ਦੇ ਵਿੱਚ ਆ ਕੇ ਮਾਰੀ ਤੇ ਇਹਨਾਂ ਦੀ ਗੱਡੀ ਉਹ ਕਿੰਨੀ ਦੂਰ ਜਾ ਕੇ ਡਿੱਗੀ ਹੈ ਜੀ। ਦੋਨੇ ਨਸ਼ੇ ਦੀ ਧੁੱਤ 'ਚ ਆ ਜੀ, ਦੋ ਬੰਦੇ ਸੀ ਉਹਦੇ 'ਚ, ਡਰਾਈਵਰ ਤੇ ਮੇਰੇ ਕੋਲੇ ਸਾਰੀਆਂ ਫੋਟੋਆਂ ਵੀਡੀਓ ਮੈਂ ਖਿੱਚ ਕੇ ਰੱਖੀਆਂ ਹੋਈਆਂ।
ਉਹ ਕਹਿੰਦੇ ਸੀ ਤਿੰਨ ਜਣੇ ਸੀ ਕਾਰ 'ਚ ਹੀ।
ਦੋ ਜਣੇ ਸੀ ਗੱਡੀ ਦੇ ਵਿੱਚ ਜੀ। ਆਹ ਬੰਦਾ ਆਟੋ ਵਾਲਾ ਜੀ, ਇਹ ਵੀ ਮੇਰੇ ਨਾਲ ਹੀ ਸੀ ਗੱਡੀ ਦੇ। ਇਹਨਾਂ ਦੇ ਸਾਹਮਣੇ ਹੀ ਆ ਜੀ। ਇਹਨਾਂ ਦੇ ਤੁਸੀਂ ਬਿਆਨ ਸੁਣ ਸਕਦੇ ਹੋ ਜੀ ਵੀ ਇਹ ਕੀ ਕਹਿ ਰਹੇ ਆ।
ਮੈਂ ਸਾਈਡ ਤੇ ਆ ਰਿਹਾ ਸੀ ਭਾਜੀ, ਮੈਂ ਓਵਰਟੇਕ ਕਰ ਰਹੇ ਸੀ ਮੈਨੂੰ, ਉਹ ਗੱਡੀ ਸਿੱਧੀ ਆਈ ਹੈ, ਦੋਨਾਂ ਨੇ ਦਾਰੂ ਪੀ ਰੱਖੀ ਸੀਗੀ। ਠੀਕ ਹੈ ਜੀ, ਭਾਵੇਂ ਮੈਡੀਕਲ ਕਰਾ ਲੈਣ ਜਿੱਥੇ ਕਰਾਉਣਾ ਜੀ।
ਉਹਨਾਂ ਦਾ ਮੈਡੀਕਲ ਕਰਾਇਆ ਜਾਵੇ ਜੀ।
ਉਹ ਕਹਿ ਰਹੇ ਨਾ ਵੀ ਕੋਈ ਹੋਰ ਗੱਡੀ ਚਲਾ ਰਿਹਾ ਸੀ ਨਾ।
ਕੋਈ ਨਹੀਂ ਜੀ, ਉਹ ਵੀਰਾ ਚਲਾ ਰਿਹਾ ਜਿਹਦੇ ਕੋਲ ਚਿੱਟੀ ਬਲੈਕ ਕੋਟ ਪਾ ਰੱਖਿਆ।
ਕਾਲੇ ਕੋਟ ਵਾਲਾ ਬੰਦਾ ਚਲਾ ਰਿਹਾ ਸੀਗਾ ਜੀ। ਬਲੈਕ ਕੋਟ ਪਾਇਆ ਵਾ, ਉਹ ਬੰਦਾ ਚਲਾ ਰਿਹਾ ਸੀਗਾ ਜੀ।
ਆਪਣੀ ਗੱਡੀ ਤੇ ਆ ਗਈ ਆ? ਹਾਂ, ਬਸ ਉਹ ਮੁੰਡਾ ਭਾਦਾ ਦਾ ਨਾਲ, ਉਹ ਚੌਂਕੀ ਪਹੁੰਚ ਗਏ।
ਠੀਕ ਹੈ ਜੀ, ਚਲੋ ਜੀ।
ਛੇਤੀ ਆ ਜੀ ਫਿਰ।